Dada ji diyan batan.
Dada ji, ਤੁਸੀਂ ਕੱਲ੍ਹ ਸਾਨੂੰ ਬੀਕਾਨੇਰ ਵਾਲੀ ਸਾਖੀ ਸੁਣਾਈ ਸੀ, ਅੱਜ ਸਾਨੂੰ ਅਗਲੀ ਸਾਖੀ ਸੁਣਾਓ।
<laughs> ਪੁੱਤਰ ਜੀ, Guru Nanak Dev Ji ਬੀਕਾਨੇਰ ਤੋਂ ਸੂਫੀ ਫਕੀਰਾਂ ਨੂੰ ਸੱਚ ਦੇ ਮਾਰਗ ਤੇ ਤੋਰ ਕੇ ਅਜਮੇਰ ਪਹੁੰਚੇ ਤਾਂ ਇੱਥੇ ਵੀ ਜੋਗੀਆਂ ਅਤੇ ਮੁਸਲਮਾਨਾਂ ਦਾ ਗੜ੍ਹ ਸੀ।
ਦਾਦਾ ਜੀ, ਬੀਕਾਨੇਰ ਵਿੱਚ ਤਾਂ ਸੂਫੀ ਫਕੀਰਾਂ ਦਾ ਗੜ੍ਹ ਸੀ।
<laughs> ਪਰ ਇੱਥੇ ਜੋਗੀਆਂ ਅਤੇ ਮੁਸਲਮਾਨ ਫਕੀਰਾਂ ਦਾ ਗੜ੍ਹ ਸੀ।
ਦਾਦਾ ਜੀ, ਗੁਰੂ ਜੀ ਨੇ ਉਹਨਾਂ ਨਾਲ ਕੀ ਧਾਰਮਿਕ ਵਿਚਾਰ ਕੀਤੀ?
ਸੁਣੋ, Guru Nanak Dev Ji ਨੇ ਧਾਰਮਿਕ ਵਿਚਾਰ ਕਰਦਿਆਂ ਦੱਸਿਆ ਕਿ ਸਾਰੀ ਮਨੁੱਖਤਾ ਨਾਲ ਪਿਆਰ ਕਰਨਾ, ਹੱਕ ਹਲਾਲ ਦੀ ਕਮਾਈ ਖਾਣੀ ਅਤੇ ਵੰਡ ਕੇ ਛਕਣਾ ਹੀ ਮਨੁੱਖ ਮਾਤਰ ਦਾ ਸਭ ਤੋਂ ਉੱਤਮ ਧਰਮ ਹੈ।
ਦਾਦਾ ਜੀ, ਹੱਕ ਹਲਾਲ ਦੀ ਕਮਾਈ ਕੀ ਹੁੰਦੀ ਹੈ?
ਹੱਕ ਹਲਾਲ ਮਤਲਬ ਮਿਹਨਤ ਨਾਲ ਕੀਤੀ ਹੋਈ ਕਮਾਈ।
ਅੱਛਾ ਦਾਦਾ ਜੀ।
ਆਓ ਬੱਚਿਓ।
ਉੱਤਮ ਧਰਮ, ਉੱਤਮ ਧਰਮ, ਉੱਤਮ ਧਰਮ, ਉੱਤਮ ਧਰਮ, ਸਭ ਧਰਮਾਂ ਵਿੱਚ ਉੱਤਮ ਧਰਮ, ਸਭ ਧਰਮਾਂ ਵਿੱਚ ਉੱਤਮ ਧਰਮ। ਜੋਗੀਆਂ ਨੂੰ ਦੱਸਿਆ ਅਸਲੀ ਧਰਮ, ਜੋਗੀਆਂ ਨੂੰ ਦੱਸਿਆ ਅਸਲੀ ਧਰਮ, ਨਾਮ ਜਪੋ ਤੇ ਨਿਰਮਲ ਕਰਮ। ਉੱਤਮ ਧਰਮ, ਉੱਤਮ ਧਰਮ, ਉੱਤਮ ਧਰਮ, ਉੱਤਮ ਧਰਮ, ਸਭ ਧਰਮਾਂ ਵਿੱਚ ਉੱਤਮ ਧਰਮ, ਸਭ ਧਰਮਾਂ ਵਿੱਚ ਉੱਤਮ ਧਰਮ, ਉੱਤਮ ਧਰਮ, ਉੱਤਮ ਧਰਮ, ਉੱਤਮ ਧਰਮ, ਉੱਤਮ ਧਰਮ। ਪ੍ਰੇਮ ਪਿਆਰ ਤੇ ਭਾਈਚਾਰਾ, ਪ੍ਰੇਮ ਪਿਆਰ ਤੇ ਭਾਈਚਾਰਾ, ਮਾਨਵਤਾ ਦਾ ਪਰਮ ਧਰਮ। ਉੱਤਮ ਧਰਮ, ਉੱਤਮ ਧਰਮ, ਉੱਤਮ ਧਰਮ, ਉੱਤਮ ਧਰਮ। ਸਭ ਧਰਮਾਂ ਵਿੱਚ ਉੱਤਮ ਧਰਮ, ਸਭ ਧਰਮਾਂ ਵਿੱਚ ਉੱਤਮ ਧਰਮ, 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 ਉੱਤਮ ਧਰਮ। ਸਭ ਧਰਮਾਂ ਵਿੱਚ ਉੱਤਮ ਧਰਮ।
ਅੱਛਾ ਪਿਆਰੇ ਬੱਚਿਓ, ਇਹ ਦੱਸੋ ਜੋਗੀਆਂ ਅਤੇ ਮੁਸਲਮਾਨਾਂ ਦਾ ਗੜ੍ਹ ਕਿੱਥੇ ਸੀ? ਬੀਕਾਨੇਰ ਵਿੱਚ ਕਿਸ ਦਾ ਗੜ੍ਹ ਸੀ? ਹੱਕ ਹਲਾਲ ਦੀ ਕਮਾਈ ਕੀ ਹੁੰਦੀ ਹੈ? ਪਿਆਰੇ ਬੱਚਿਓ, ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।